ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਮਨ ਹਠ ਕਿਨੈ ਨ ਪਾਇਓ, ਸਭ ਥੱਕੇ ਕਰਮ ਕਮਾਏ। ਮਨ ਹਠ, ਇਹਨੂੰ ਹਠ ਨਹੀਂ ਕਹਿਣਾ, ਹਠ ਪੋਲਾ ਕਹਿਣਾ ਹੈ। ਸਭ ਥੱਕੇ, ਸਭ ਦਾ ਭੱਬਾ ਪੂਰਾ ਪੜ੍ਹਨਾ, ਸਭ ਨਹੀਂ ਕਹਿਣਾ। ਸਭ ਥੱਕੇ, ਥੱਥੇ ਤੇ ਅਧਕ ਲਾ ਕੇ ਪੜ੍ਹਨਾ ਜੀ ਉਹ। ਮਨ ਹਠ ਭੇਖ ਕਰ ਭਰਮ ਦੇ, ਦੁੱਖ ਪਾਇਆ ਦੂਜੈ ਪਾਏ। ਰਿੱਧ ਸਿੱਧ ਸਭ ਮੋਹ ਹੈ, ਨਾਮ ਨ ਵਸੈ ਮਨ ਆਏ। ਸਿੱਧ ਸੱਸੇ ਤੇ ਅਧਕ ਲਾ ਕੇ ਪੜ੍ਹਨਾ ਜੀ। ਮੋਹ ਹੈ, ਮੋਹ ਹਾਹਾ ਪੂਰਾ ਬੋਲਣਾ, ਮੋਹ ਹੈ ਨਹੀਂ ਕਹਿਣਾ, ਮੋਹ ਹੈ। ਗੁਰ ਸੇਵਾ ਤੇ ਮਨ ਨਿਰਮਲ ਹੋਵੈ, ਅਗਿਆਨ ਅੰਧੇਰਾ ਜਾਏ। ਮਨ ਨਿਰਮਲ, ਮਨ ਨਿਰਮਲ ਨਹੀਂ ਕਹਿਣਾ, ਮਨ ਦਾ ਨੰਨਾ ਪੂਰਾ ਪੜ੍ਹਨਾ ਹੈ, ਦੋਏ ਸ਼ਬਦ ਵੱਖ ਵੱਖ ਬੋਲਣੇ ਹੈ। ਮਨ ਨਿਰਮਲ ਹੋਵੈ, ਵਾਵੇ ਤੇ ਦੁਲਾਵਾਂ ਲੱਗੀਆਂ, ਹੋਵੇ ਨਹੀਂ ਕਹਿਣਾ, ਹੋਵੈ। ਨਾਮ ਰਤਨ ਘਰ ਪ੍ਰਗਟ ਹੁਆ, ਨਾਨਕ ਸਹਿਜ ਸਮਾਏ। ਮਹੱਲਾ ਤੀਜਾ। ਸਬਦੈ ਸਾਦ ਨ ਆਇਓ, ਨਾਮ ਨ ਲੱਗੋ ਪਿਆਰ। ਸਬਦੈ ਦੱਦੇ ਤੇ ਦੁਲਾਵਾਂ ਲੱਗੀਆਂ, ਸਬਦੇ ਨਹੀਂ ਕਹਿਣਾ, ਸਬਦੈ ਲੱਗੋ ਲੱਲੇ ਤੇ ਅਧਕ ਲਾ ਕੇ ਪੜ੍ਹਨਾ ਹੈ ਜੀ। ਰਸਨਾ ਫਿੱਕਾ ਬੋਲਣਾ, ਨਿਤ ਨਿਤ ਹੋਏ ਖੁਆਰ। ਫਿੱਕਾ ਫੱਫੇ ਤੇ ਅਧਕ ਲਾਉਣੀ ਹੈ, ਨਿਤ ਨਿਤ ਦੋਏ ਸ਼ਬਦ ਨੰਨੇ ਤੇ ਅਧਕ ਲਾ ਕੇ ਪੜ੍ਹਨੇ ਹਨ ਜੀ। ਨਾਨਕ ਕਿਰਤ ਪਇਐ ਕਮਾਵਣਾ, ਕੋਇ ਨ ਮੇਟਣ ਹਾਰ। ਪਇਐ ਈੜੀ ਨੂੰ ਸਿਹਾਰੀ, ਆੜੇ ਤੇ ਦੁਲਾਵਾਂ ਲੱਗੀਆਂ, ਪਈਏ ਨਹੀਂ ਕਹਿਣਾ, ਪਇਐ। ਪੌੜੀ। ਧੰਨ ਧੰਨ ਸਤਿਪੁਰਖ ਸਤਿਗੁਰੂ ਹਮਾਰਾ, ਜਤ ਮਿਲਿਆ ਹਮ ਕਉ ਸਾਂਤ ਆਈ। ਧੰਨ ਧੰਨ, ਧੱਦੇ ਤੇ ਟਿੱਪੀ ਲਾ ਕੇ ਪੜ੍ਹਨਾ, ਇਹਨੂੰ ਧੰਨ ਧੰਨ ਨਹੀਂ ਕਹਿਣਾ। ਧੰਨ ਧੰਨ ਸਤਿਪੁਰਖ, ਸੱਸੇ ਤੇ ਅਧਕ ਲਾਉਣੀ ਹੈ, ਸੱਤ ਜਤ ਮਿਲਿਆ, ਜਿਤ ਪੋਲਾ ਕਹਿਣਾ, ਮਿਲਿਆ ਲੱਲੇ ਨੂੰ ਸਿਹਾਰੀ ਪੜ੍ਹਨੀ ਹੈ, ਮਿਲੀਐ ਨਹੀਂ ਕਹਿਣਾ, ਮਿਲਿਆ। ਧੰਨ ਧੰਨ ਸਤਿਪੁਰਖ ਸਤਿਗੁਰੂ ਹਮਾਰਾ, ਜਿਤ ਮਿਲਿਆ ਹਮ ਹਰ ਭਗਤ ਪਾਈ। ਜਿਤ ਪੋਲਾ ਕਹਿਣਾ ਜੀ, ਮਿਲਿਆ ਪਿਛਲੇ ਪੰਕਤੀ ਵਾਂਗ ਲੱਲੇ ਦੀ ਸਿਹਾਰੀ ਦਾ ਉਚਾਰਨ ਠੀਕ ਢੰਗ ਨਾਲ ਕਰਨਾ, ਮਿਲੀਐ ਨਹੀਂ ਕਹਿਣਾ, ਮਿਲਿਆ। ਧੰਨ ਧੰਨ ਹਰ ਭਗਤ ਸਤਿਗੁਰੂ ਹਮਾਰਾ, ਜਿਸ ਕੀ ਸੇਵਾ ਤੇ ਹਮ ਹਰ ਨਾਮ ਲਿਵ ਲਾਈ। ਧੰਨ ਧੰਨ ਹਰ ਗਿਆਨੀ ਸਤਿਗੁਰੂ ਹਮਾਰਾ, ਜਿਨ ਵੈਰੀ ਮਿੱਤਰ ਹਮ ਕਉ ਸਭ ਸਮ ਦ੍ਰਿਸ਼ਟ ਦਿਖਾਈ। ਸਮ ਦ੍ਰਿਸ਼ਟ, ਦ੍ਰਿਸ਼ਟ ਨਹੀਂ ਕਹਿਣਾ, ਦ੍ਰਿਸ਼ਟ। ਧੰਨ ਧੰਨ ਸਤਿਗੁਰੂ ਮਿੱਤਰ ਹਮਾਰਾ, ਜਿਨ ਹਰ ਨਾਮ ਸਿਉ ਹਮਾਰੀ ਪ੍ਰੀਤ ਬਣਾਈ। ਸ਼ਲੋਕ ਮਹੱਲਾ ਪਹਿਲਾ। ਘਰ ਹੀ ਮੁੰਦ ਵਿਦੇਸ ਪਿਰ ਨਿਤ ਝੂਰੇ ਸੰਭਾਲੇ। ਵਿਦੇਸ ਵਾਵੇ ਨੂੰ ਸਿਹਾਰੀ ਲੱਗੀ ਹੈ, ਵਿਦੇਸ ਨਹੀਂ ਕਹਿਣਾ, ਸੰਭਾਲੇ ਭਾਰਾ ਪੜ੍ਹਨਾ ਹੈ ਜੀ। ਮਿਲਦਿਆਂ ਢਿੱਲ ਨ ਹੋਵਈ ਜੇ ਨੀਅਤ ਰਾਸ ਕਰੇ। ਮਿਲਦਿਆਂ, ਇਹਨੂੰ ਮਿਲਦਿਆਂ ਨਹੀਂ ਕਹਿਣਾ, ਮਿਲਦਿਆਂ ਢਿੱਲ ਢੱਡੇ ਤੇ ਅਧਕ ਲਾਉਣੀ ਹੈ, ਹੋਵਈ ਵਾਵੇ ਤੇ ਅਧਕ ਲਾ ਕੇ ਹੋਵੀ ਨਹੀਂ ਕਹਿਣਾ, ਹੋਵਈ। ਮਹੱਲਾ ਪਹਿਲਾ। ਨਾਨਕ ਗਾਲੀ ਕੂੜੀਆ ਬਾਝ ਪਰੀਤ ਕਰੇ।
ਗਾਲੀ, ਗੱਲਾਂ, ਇਹਨੂੰ ਗਾਲੀ ਜਾਂ ਗਾਲੀ ਨਹੀਂ ਕਹਿਣਾ, ਗਾਲੀ ਕੱਸ ਕੇ। ਕਰੇ, ਕਰੇ ਜਮਾ ਈੜੀ ਨੂੰ ਸਿਹਾਰੀ, ਕਰੇ, ਕਰੇ ਨਹੀਂ ਕਹਿਣਾ, ਕਰੇ। ਤਿਚਰ ਜਾਣੈ ਭਲਾ ਕਰ, ਜਿਚਰ ਲੇਵੈ ਦੇ। ਦੇ, ਈੜੀ ਦੀ ਸਿਹਾਰੀ ਪੜ੍ਹਨੀ ਆ, ਦੇ ਨਹੀਂ ਕਹਿਣਾ, ਦੇ। ਪੌੜੀ। ਜਿਨ ਉਪਾਏ ਜੀਅ ਤਿਨ ਹਰ ਰਾਖਿਆ। ਉਪਾਏ, ਊੜੇ ਨੂੰ ਔਂਕੜ ਲੱਗੀ ਹੈ, ਇਹਨੂੰ ਉਪਾਏ ਨਹੀਂ ਕਹਿਣਾ, ਜਨ ਉਪਾਏ, ਉਪਾਏ। ਅੰਮ੍ਰਿਤ ਸੱਚਾ ਨਾਉ ਭੋਜਨ ਚਾਖਿਆ, ਤ੍ਰਿਪਤ ਰਹੇ ਆਗਾਏ ਮਿੱਟੀ ਭਭਾਖਿਆ। ਅੰਮ੍ਰਿਤ, ਮ੍ਰਿਤ ਸੰਸਕ੍ਰਿਤ ਦਾ ਸ਼ਬਦ ਹੈ, ਆੜਾ ਅਗੇਤਰ ਲਾ ਕੇ ਪੜ੍ਹਨਾ ਅੰਮ੍ਰਿਤ, ਅੰਮ੍ਰਿਤ ਨਹੀਂ ਕਹਿਣਾ। ਆਗਾਏ, ਆਗਾਏ, ਆੜੇ ਦਾ ਕੰਨਾ ਪੂਰਾ ਪੜ੍ਹਨਾ, ਅਗਾਏ ਨਹੀਂ ਕਹਿਣਾ, ਆਗਾਏ। ਮਿੱਟੀ, ਮਿਟ ਗਈ, ਖਤਮ ਹੋ ਗਈ, ਇਹਨੂੰ ਮਿੱਟੀ ਨਹੀਂ ਕਹਿਣਾ, ਮਿੱਟੀ ਪੋਲਾ ਕਹਿਣਾ। ਭਭਾਖਿਆ ਇਕੱਠਾ, ਇਹਨੂੰ ਭੱਬਾ ਖਿਆ ਨਹੀਂ ਕਹਿਣਾ, ਭਭਾਖਿਆ। ਸਭ ਅੰਦਰ ਇੱਕ ਵਰਤੈ, ਕਿਨੈ ਵਿਰਲੇ ਲਾਖਿਆ। ਕਿਨੈ ਵਿਰਲੇ, ਨੰਨੇ ਅਤੇ ਲੱਲੇ ਤੇ ਦੁਲਾਵਾਂ ਲੱਗੀਆਂ, ਕਿਨੇ ਵਿਰਲੇ ਨਹੀਂ ਕਹਿਣਾ, ਕਿਨੈ ਵਿਰਲੇ। ਜਨ ਨਾਨਕ ਭਏ ਨਿਹਾਲ, ਪ੍ਰਭ ਕੀ ਪਾਖਿਆ। ਜਨ ਨਾਨਕ, ਜਨ ਦਾ ਨੰਨਾ ਪੂਰਾ ਪੜ੍ਹਨਾ, ਜਨ ਨਾਨਕ ਨਹੀਂ ਕਹਿਣਾ। ਜਨ ਨਾਨਕ ਨਿਹਾਲ, ਨੰਨੇ ਦੀ ਸਿਹਾਰੀ, ਹਾਹੇ ਦਾ ਕੰਨਾ ਬੋਲਣਾ, ਨਿਹਾਲ ਨਹੀਂ ਕਹਿਣਾ, ਨਿਹਾਲ।